ਜਿਹੋ ਜਿਹੇ ਹਾਲਾਤ ਬਣੇ ਪਏ ਸੀ, ਉਹਨਾਂ ਨੂੰ ਬਹੁਤ ਪਹਿਲਾਂ ਦੇਣਾ ਚਾਹੀਦਾ ਸੀ। ਉਹਨਾਂ ਨੇ ਬੜਾ ਚਿਰ ਇਹ ਜਿਹੜੇ ਇਹ ਅਕਾਲੀ ਦਲ ਤੋਂ ਭਗੌੜੇ ਸੀ, ਉਹਨਾਂ ਨੂੰ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ। ਧਾਮੀ ਸਾਹਿਬ ਨੇ ਵੀ ਬਹੁਤ ਅੱਗੇ ਹੋ ਕੇ ਜਿਹੜਾ ਕਿ ਸਿੱਖ ਸਿਧਾਂਤਾਂ ਨੂੰ ਪਿੱਛੇ ਛੱਡ ਕੇ ਤੇ ਉਹਨਾਂ ਨੂੰ ਬਚਾਉਣ ਦੀ, ਉਹਨਾਂ ਦੇ ਹਰ ਪੱਖ 'ਚ ਖੜ੍ਹੇ ਹੋ ਕੇ ਖੜ੍ਹਨ ਦੀ ਕੋਸ਼ਿਸ਼ ਕੀਤੀ ਗਈ। ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹਾਲਾਤ ਜਿਹੜੇ ਹੁਣ ਜੋ ਅਕਾਲ ਤਖਤ ਤੋਂ ਭਗੌੜੇ ਲੋਕਾਂ ਦਾ ਉਹਨਾਂ ਨੇ ਸਾਥ ਦੇ ਕੇ ਮੇਰੇ ਖਿਆਲ ਉਹਨਾਂ ਨੇ ਬਹੁਤ ਵੱਡਾ ਗੁਨਾਹ ਕੀਤਾ। ਅਹੁਦਾ ਤੇ ਅੱਜ ਵੀ ਛੱਡਣਾ ਪਿਆ, ਜੇ ਉਦੋਂ ਛੱਡ ਦਿੰਦੇ ਤੇ ਮੇਰਾ ਖਿਆਲ ਹੈ ਕਿ ਉਹਨਾਂ ਦੇ ਜਿਹੜਾ ਰੁਤਬਾ ਬਹੁਤ ਉੱਚਾ ਰਹਿੰਦਾ।
ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਚੱਲ ਰਹੀ ਖਿੱਚੋਤਾਣ ਨੂੰ ਕਿਵੇਂ ਦੇਖਦੇ ਹੋ?
ਇਹ ਵੀ ਦੇਖੋ ਜੀ, ਜੋ 2 ਦਸੰਬਰ ਨੂੰ ਜੋ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਜੋ ਇਹਨਾਂ ਨੂੰ ਦੋਸ਼ੀ ਗਰਦਾਨਿਆ ਗਿਆ, ਜੋ ਇਹਨਾਂ ਨੇ ਪੰਥ ਨਾਲ ਧਰੋਹ ਕਮਾਏ ਗਏ ਸੀ, ਸਾਰੇ ਨੰਗੇ ਕੀਤੇ ਗਏ, ਤੇ ਉਹੋ ਹੀ ਵਜ੍ਹਾ ਸੀਗਾ ਕਿ ਉਹਨਾਂ ਨੂੰ ਉਸੇ ਦਿਨ ਤੋਂ ਜਾਂ ਉਦੋਂ ਪਹਿਲਾਂ ਤੋਂ ਹੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀਗਾ। ਵਿਰਸਾ ਸਿੰਘ ਵਲਟੋਹਾ ਵਰਗਿਆਂ ਨੇ, ਹੋਰ ਜਿਹੜੀ ਇਹਨਾਂ ਦੀ ਜੋ ਵੀ ਟੀਮ ਸੀਗੀ, ਬੜਾ ਉਹਨਾਂ ਦੇ ਉੱਪਰ ਚਿੱਕੜ ਉਛਾਲਿਆ ਗਿਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤੇ ਬਹੁਤ ਦੇਰ ਤੋਂ ਸੇਵਾ 'ਚ ਆ ਤੇ ਉਹ ਉਦੋਂ ਤੇ ਉਹ ਠੀਕ ਸੀਗੇ, ਤੇ ਜਦੋਂ ਉਹਨਾਂ ਨੇ ਸਹੀ ਫੈਸਲਾ ਕਰ ਦਿੱਤਾ ਜੋ ਇਹਨਾਂ ਦੇ ਅਨੁਕੂਲ ਨਹੀਂ ਸੀਗਾ, ਉਦੋਂ ਬਾਅਦ ਚ ਉਹਨਾਂ ਨੂੰ ਇਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿ ਇੱਕ ਬਹੁਤ ਵੱਡੀ ਧੱਕੇਸ਼ਾਹੀ ਆ ਕਿ ਇੱਕ ਜਥੇਦਾਰ ਨੂੰ ਇੱਦਾਂ ਅਪਮਾਨਿਤ ਕਰਕੇ ਲਾਹੁਣਾ, ਜਿਹੜਾ ਕਿ ਬਹੁਤ ਮੇਰੇ ਖਿਆਲ ਸਿੱਖ ਸਿਧਾਂਤਾਂ ਦੇ ਬਹੁਤ ਖਿਲਾਫ ਆ। ਇਸ ਕਰਕੇ ਸਿੱਖ ਪੰਥ ਇਸ ਚੀਜ਼ ਦਾ ਤੇ ਅਸੀਂ ਵੀ ਸਾਡੀ ਪਾਰਟੀ ਵੱਲੋਂ ਇਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ।
ਅਮਰੀਕਾ ਤੋਂ ਵੱਡੀ ਗਿਣਤੀ 'ਚ ਜਿਹੜੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਨੌਜਵਾਨਾਂ ਦੀ ਵਾਪਸੀ ਹੋ ਰਹੀ ਹੈ, ਹੱਥਕੜੀਆਂ ਵੀ ਲਗਾਈਆਂ ਜਾ ਰਹੀਆਂ, ਹੱਥਕੜੀਆਂ ਬਾਰੇ ਕੀ ਰਾਏ?
ਮੇਰਾ ਖਿਆਲ ਹੈ ਕਿ ਸਾਡੀ ਸਭ ਤੋਂ ਵੱਡੀ ਬਦਕਿਸਮਤੀ ਆ ਪੰਜਾਬੀਆਂ ਦੀ, ਜਾਂ ਜਿਹੜੀਆਂ ਇੱਥੇ ਸਰਕਾਰਾਂ ਰਾਜ ਕਰਦੇ ਰਹੇ ਲੋਕਾਂ ਨੇ, ਜੋ ਸਾਡੇ ਪੰਜਾਬ ਨੂੰ ਹਾਲਾਤ ਇੱਦਾਂ ਦੇ ਪੈਦਾ ਕਰ ਦਿੱਤੇ ਕਿ ਸਾਡੇ ਨੌਜਵਾਨਾਂ ਨੂੰ ਮਜਬੂਰਨ ਆਪਣੀ ਧਰਤੀ ਨੂੰ, ਆਪਣੇ ਮਾਂ-ਬਾਪ, ਆਪਣੇ ਪਰਿਵਾਰਾਂ ਨੂੰ ਛੱਡ ਕੇ ਵਿਦੇਸ਼ਾਂ 'ਚ ਰੁਲਣਾ ਪੈ ਰਿਹਾ। ਇੱਥੇ 50-50, 60-60 ਲੱਖ ਰੁਪਇਆ ਲਾ ਕੇ ਲੋਕ ਜਾ ਰਹੇ ਆ, ਕਿਉਂਕਿ ਜੇ ਇੱਥੇ ਦਾ ਸਿਸਟਮ ਸਾਡੇ ਲੋਕਾਂ, ਇਹ ਸਾਡੀਆਂ ਸਰਕਾਰਾਂ ਨੇ ਕੋਈ ਚੰਗਾ ਦਿੱਤਾ ਹੁੰਦਾ ਤੇ ਮੇਰਾ ਖਿਆਲ ਹੈ ਕਿ ਸਾਨੂੰ ਵੀ ਉੱਥੇ ਰੁਲਣ ਦੀ ਲੋੜ ਨਹੀਂ ਸੀ। ਬਾਕੀ ਜੋ ਉਹਨਾਂ ਦੇ ਪਰਿਵਾਰਾਂ ਨਾਲ ਸਾਡੀ ਤਹਿ ਦਿਲ ਤੋਂ ਹਮਦਰਦੀ ਹੈ ਕਿ ਉਹਨਾਂ ਨਾਲ ਬਹੁਤ ਵੱਡਾ ਧੱਕਾ ਹੋਇਆ, ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਜੇ ਕੋਈ ਸਰਕਾਰੀ ਨੌਕਰੀਆਂ 'ਚ ਉਹਨੂੰ ਐਡਜਸਟ ਕਰਨ, ਉਹਨਾਂ ਦੇ ਜਿਹੜੇ ਜੋ ਉਹਨਾਂ ਦਾ ਨੁਕਸਾਨ ਹੋ ਚੁੱਕਾ ਹੈ, ਜੋ ਏਜੰਟਾਂ ਨੇ ਉਹਨਾਂ ਨੂੰ ਲੁੱਟਿਆ, ਜਾਂ ਸਰਕਾਰ ਉਹਨਾਂ ਦੀ ਭਰਪਾਈ ਕਰੇ, ਤੇ ਕਿਉਂਕਿ ਉਹ ਨੌਜਵਾਨ ਕੋਈ ਇਹੋ ਜਿਹਾ ਕਦਮ ਨਾ ਚੁੱਕਣ ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਇਹ ਉਹਨਾਂ ਦਾ ਵੀ, ਉਹਨਾਂ ਦੇ ਪਰਿਵਾਰਾਂ ਦਾ ਹੋਰ ਨੁਕਸਾਨ ਹੋਵੇ ਤੇ ਜਾਂ ਸਮਾਜ ਨੂੰ ਕੋਈ ਗਲਤ ਦਿਸ਼ਾ ਮਿਲੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਰੋਜ਼ਗਾਰ ਦਾ, ਉਹਨਾਂ ਨੂੰ ਹੌਸਲਾ, ਉਹਨਾਂ ਨੂੰ ਜਿਸ ਤਰ੍ਹਾਂ ਦੀ ਲੋੜ ਆ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਤੇ ਪੰਜਾਬ ਸਰਕਾਰ ਨੂੰ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ।
ਵਾਪਸ ਆਏ ਨੌਜਵਾਨ ਨੇ ਦੋਸ਼ ਲਾਇਆ ਹੈ ਕਿ ਉਸ ਤੇ ਬਹੁਤ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ ਉਸ ਨੂੰ ਤੇ ਉਸ ਨੂੰ ਆਪਣੇ ਦਾੜ੍ਹੀ ਤੇ ਕੇਸ ਕਤਲ ਕਰਾਉਣੇ ਪਏ।
ਇਹ ਸਮਝੋ ਕਿ ਸਾਡੀਆਂ ਸਰਕਾਰਾਂ ਦੀ ਨਲਾਇਕੀ ਲਾ ਲਓ ਕਿ ਜੋ ਸਾਨੂੰ ਇੱਥੋਂ ਦੂਜੇ ਮੁਲਕਾਂ 'ਚ ਰੁਲਣਾ ਪੈ ਰਿਹਾ ਜਾਂ ਜੋ ਕਰਨਾ ਪੈ ਰਿਹਾ ਹੈਗਾ, ਅਸੀਂ ਗੈਰ ਕਾਨੂੰਨੀ ਢੰਗ ਨਾਲ ਸਾਨੂੰ ਉੱਥੇ ਪਹੁੰਚਣਾ ਪੈ ਰਿਹਾ, ਅਸੀਂ ਕਿੰਨਾ ਰਿਸਕ ਲੈ ਰਹੇ ਹਾਂ। ਜੇ ਇੱਥੇ ਕੋਈ ਹਾਲਾਤ ਚੰਗੇ ਹੋਣ, ਜੇ ਕੋਈ ਸਿਸਟਮ ਚੰਗਾ ਹੋਵੇ ਤੇ ਅਸੀਂ ਚੰਗੇ ਤਰੀਕੇ ਨਾਲ ਉੱਥੇ ਜਾ ਸਕੀਏ। ਇਹ ਸਾਡੇ ਨੌਜਵਾਨਾਂ ਦੀ ਵੀ ਜਿਹੜੀ ਹੈ ਕਿ ਜਿਹੜੀ ਦੌੜ ਆ ਸਾਡੀ ਉੱਧਰ ਨੂੰ ਜਾਣ ਦੀ, ਮੇਰਾ ਖਿਆਲ ਹੈ ਕਿ ਇਹ ਵੀ ਬਹੁਤ ਸਾਡੀ ਇਹ ਤੇ ਮਜਬੂਰੀ ਬਣ ਗਈ ਹੈ ਕਿ ਸਾਨੂੰ ਆਪਣੀ ਧਰਤੀ ਨੂੰ ਛੱਡ ਕੇ ਉੱਥੇ ਜਾਣਾ ਪੈ ਰਿਹਾ। ਇਹ ਮਨੁੱਖੀ ਅਧਿਕਾਰਾਂ ਦਾ ਵੀ ਬਹੁਤ ਵੱਡਾ ਘਾਣ ਆ। ਇਸ ਕਰਕੇ ਸਾਨੂੰ ਅਸੀਂ ਤੇ ਸਾਰੀਆਂ ਸੰਸਥਾਵਾਂ ਨੂੰ ਕਹਿੰਦੇ ਕਿ ਇਹਦਾ ਖਾਸ ਕਰਕੇ ਸਰਕਾਰਾਂ ਨੂੰ ਨੋਟਿਸ ਲੈਣਾ ਚਾਹੀਦਾ ਕਿ ਜੇ ਉਹਨਾਂ ਨੂੰ ਹੱਥਕੜੀਆਂ ਲਾ ਕੇ ਲਿਆਂਦਾ ਜਾ ਰਿਹਾ, ਕਿ ਕੀ ਉਹਨਾਂ ਦਾ ਗੁਨਾਹ ਵਾ? ਗੁਨਾਹ ਤੇ ਸਾਡੀਆਂ ਸਰਕਾਰਾਂ ਦਾ ਕਿ ਜਿਨ੍ਹਾਂ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਕਿ ਉਹਨਾਂ ਨੂੰ ਮਜਬੂਰਨ ਆਪਣਾ ਘਰ-ਬਾਰ, ਜ਼ਮੀਨਾਂ, ਜਾਇਦਾਦਾਂ ਵੇਚ ਕੇ ਉੱਥੇ ਜਾਣਾ ਪੈ ਰਿਹਾ।
ਆਖਰੀ ਸਵਾਲ ਹੈ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਛੱਡ ਕੇ ਲੋਕ ਤੁਹਾਡੇ ਵੱਲ ਰੁਖ ਕਿਉਂ ਕਰਨ?
ਨਹੀਂ, ਇਹ ਠੀਕ ਹੈ ਜੀ, ਰਵਾਇਤੀ ਪਾਰਟੀਆਂ ਤੋਂ ਲੋਕਾਂ ਨੇ ਦੇਖ ਲਿਆ ਉਹਨਾਂ ਦੇ ਹਾਲਾਤ, ਉਹਨਾਂ ਦੇ ਹਾਲਾਤਾਂ ਤੋਂ ਜੋ ਸਾਡੀ ਲੰਮਾ ਸਮਾਂ ਸਾਡੇ ਤੇ ਰਾਜ ਕਰਦੀ ਰਹੀਆਂ ਦੋ ਪਾਰਟੀਆਂ ਸੀ, ਅਕਾਲੀ ਦਲ ਤੇ ਕਾਂਗਰਸ, ਉਹਨਾਂ ਤੋਂ ਦੁਖੀ ਹੋ ਕੇ ਸਾਡੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਤੀਜੀ ਧਿਰ ਤੇ ਭਰੋਸਾ ਕੀਤਾ ਸੀ ਤੇ ਉਹਨਾਂ ਨੇ ਤੇ ਬਹੁਤ ਥੋੜ੍ਹੇ ਸਮੇਂ 'ਚ ਹੀ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਪੰਜਾਬ ਦੇ ਉੱਪਰ, ਬਹੁਤ ਵੱਡਾ ਕਰਜ਼ਾ ਚੜ੍ਹਾ ਦਿੱਤਾ। ਪੰਜਾਬ ਦੇ ਜਿਹੜੇ ਨੌਜਵਾਨ ਸੀ ਉਹਨਾਂ ਨਾਲ ਬਹੁਤ ਧੱਕੇਸ਼ਾਹੀ ਕੀਤੀ, ਜੋ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਜਾਂ ਬੰਦੀ ਸਿੰਘਾਂ ਵਾਸਤੇ ਜਾਂ ਬੇਅਦਬੀ ਦੇ ਵਾਸਤੇ ਜੋ ਇਹ ਵਾਅਦੇ ਕਰਕੇ ਆਏ ਸੀ, ਨਸ਼ੇ ਦੇ ਵਾਸਤੇ ਵਾਅਦਾ ਕਰਕੇ ਆਏ ਸੀ, ਉਹਨਾਂ 'ਚੋਂ ਇੱਕ ਵੀ ਪੂਰਾ ਨਹੀਂ ਕੀਤਾ ਇਹਨਾਂ ਨੇ। ਇਸ ਕਰਕੇ ਲੋਕ ਬਹੁਤ ਨਿਰਾਸ਼ ਆ ਹੁਣ। ਨੌਜਵਾਨੀ ਪਤਾ ਨਹੀਂ ਰੋਜ਼ ਕਿੰਨੇ ਨੌਜਵਾਨ ਨਸ਼ਿਆਂ ਦੀ ਵਜ੍ਹਾ ਨਾਲ ਆਪਣੀ ਜ਼ਿੰਦਗੀ ਤੋਂ ਹੱਥ ਧੋ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਨਵੀਂ ਪਾਰਟੀ ਦੀ ਵੀ ਲੋੜ ਸੀ ਤੇ ਜੋ ਪੰਜਾਬ ਦੇ ਹਿੱਤਾਂ ਲਈ ਡਟ ਕੇ ਖੜ੍ਹ ਸਕੇ, ਪੰਜਾਬ ਦੇ ਲੋਕਾਂ ਦੇ, ਪੰਜਾਬ ਦੀ ਵਿਰਾਸਤ ਨੂੰ ਬਚਾ ਸਕੇ। ਇਸ ਕਰਕੇ ਇਹ ਪਾਰਟੀ ਦਾ ਗਠਨ ਕੀਤਾ ਗਿਆ ਤੇ ਅਸੀਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਸਾਰੇ ਜਣੇ ਤੁਸੀਂ ਇਹਦੇ ਨਾਲ ਜੁੜੋ। ਆਪਣੇ ਪੰਥ ਨੂੰ, ਆਪਣੇ ਪੰਜਾਬ ਨੂੰ ਤਾਂ ਹੀ ਅਸੀਂ ਬਚਾ ਸਕਦੇ ਹਾਂ ਕਿ ਜੇ ਅਸੀਂ ਸਾਰੇ ਜਣੇ ਜਾਤ ਪਾਤ, ਧਰਮ, ਮਜ਼ਹਬ ਤੋਂ ਉੱਠ ਕੇ, ਉੱਪਰ ਉੱਠ ਕੇ ਸਾਰੇ ਜਣੇ ਇਕੱਠੇ ਹੋਈਏ ਤੇ ਆਪਣੀ ਹੋਂਦ, ਇਹ ਜਿਹੜੀ ਪੰਜਾਬੀਆਂ ਦੀ ਹੋਂਦ ਦੀ ਲੜਾਈ ਆ, ਇਹਦੇ 'ਚ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ ਤਾਂ ਹੀ ਅਸੀਂ ਕਾਮਯਾਬ ਹੋ ਸਕਦੇ।
ਕੋਈ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਜਾਊਗੀ ਆਉਣ ਵਾਲੇ ਦਿਨਾਂ 'ਚ?
ਹਾਂਜੀ,
ਮੈਂਬਰਸ਼ਿਪ ਮੁਹਿੰਮ ਸ਼ੁਰੂ?
ਮੈਂਬਰਸ਼ਿਪ ਅੱਜ ਤੋਂ ਸ਼ੁਰੂ ਕਰ ਰਹੇ ਹਾਂ ਜੀ।
ਇਹ ਜੀ 1-1 ਲੱਖ ਕਾਪੀ ਜਿਹੜੀ ਪਰਚੀ ਹੈ ਨਾ, ਹਰ ਜ਼ਿਲ੍ਹੇ 'ਚ ਅਸੀਂ ਦੇ ਰਹੇ ਹਾਂ। ਅੱਜ 1 ਲੱਖ ਪਰਚੀ ਜਿਹੜੀ ਆ ਉਹ ਕਪੂਰਥਲਾ ਜ਼ਿਲ੍ਹੇ ਵਾਸਤੇ, ਜ਼ਿਲ੍ਹੇ ਦੀ ਜਿਹੜੀ ਭਰਤੀ ਕਮੇਟੀ ਬਣਾਈ ਹੈ, ਉਹਨਾਂ ਦੇ ਸਪੁਰਦ ਕਰ ਦਿੱਤੀ ਹੈ। ਇਹ ਸੰਕੇਤ ਵਜੋਂ ਤੁਹਾਡੇ ਕੋਲ।
ਬੰਦੀ ਸਿੰਘਾਂ ਦਾ ਮਾਮਲਾ ਜਿਹੜਾ ਉੱਥੇ ਦੇ ਉੱਥੇ ਖੜਾ ਹੈ, ਬੰਦੀ ਸਿੰਘ ਅਜੇ ਵੀ ਹਿਰਾਸਤ ਦੇ ਵਿੱਚ ਹਨ, ਕੇਂਦਰ ਸਰਕਾਰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਦੇਖੋ ਜੀ, ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਆ ਜਾਂ ਪੰਜਾਬ ਸਰਕਾਰ ਦੀ ਕਿ ਸਾਡੇ ਜਾਣਬੁੱਝ ਕੇ ਉਹਨਾਂ ਨੂੰ ਰੱਖਿਆ ਜਾ ਰਿਹਾ ਹੈ। ਕਾਨੂੰਨ ਦਾ ਵੀ ਇੱਕ ਮਜ਼ਾਕ ਉਡਾਇਆ ਜਾ ਰਿਹਾ ਕਿ ਜਿਹੜੀਆਂ ਸਜ਼ਾਵਾਂ ਭਾਰਤੀ ਕਾਨੂੰਨ ਦੇ ਤਹਿਤ ਜਿੰਨੀਆਂ ਕੁ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ, ਉਹ ਤੋਂ ਡਬਲ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਤੇ ਇਹ ਮੇਰੇ ਖਿਆਲ ਹੈ ਕਿ ਆਮ ਜਿਹੜੇ ਮਨੁੱਖੀ ਅਧਿਕਾਰਾਂ ਨਾਲ ਦਾ ਵੀ ਬਹੁਤ ਵੱਡਾ ਉਲੰਘਣ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਕਿ ਜੇ ਇਹੋ ਜਿਹੇ ਹਾਲਾਤ ਰਹੇ ਤੇ ਫਿਰ ਕਾਨੂੰਨ ਤੋਂ ਵੀ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ। ਇਸ ਕਰਕੇ ਸਾਰਿਆਂ ਨੂੰ ਆਪਾਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ।
ਭਾਈ amritpal singh ਨਾਲ ਕੋਈ ਗੱਲਬਾਤ ਹੋਈ ਹੈ ਉਹਨਾਂ ਦੀ ਰਿਹਾਈ ਦੇ ਬਾਰੇ ਜਾਂ ਕੁਛ?
ਨਹੀਂ, ਉਹਨਾਂ ਨਾਲ ਕੋਈ ਇਹ ਰਿਹਾਈ ਦੇ ਬਾਰੇ ਤੇ ਕੋਰਟ 'ਚ ਕੇਸ ਚੱਲ ਰਿਹਾ ਤੇ ਬਾਕੀ ਅਸੀਂ ਕੋਰਟ ਦਾ ਹੀ ਸਹਾਰਾ ਲੈ ਸਕਦੇ ਹਾਂ। ਬਾਕੀ ਹੋਰ ਤੇ ਦੇਖੋ ਸੰਗਤਾਂ ਨੇ ਜੋ ਕਰ ਸਕਦੇ ਸੀ, ਉਹਨਾਂ ਨੂੰ ਇੱਕ ਮੈਂਬਰ ਪਾਰਲੀਮੈਂਟ ਵੀ ਬਣਾ ਦਿੱਤਾ, ਪਰ ਫਿਰ ਸਰਕਾਰ ਦੇ ਨਹੀਂ ਛੱਡ ਰਹੀ ਤੇ ਇਹ ਮੇਰੇ ਖਿਆਲ ਸਰਕਾਰ ਦੀ ਬਹੁਤ ਵੱਡੀ ਧੱਕੇਸ਼ਾਹੀ ਆ। ਇਹ ਪੰਜਾਬ ਇੱਕ ਇਹ ਹਲਕੇ ਦੇ ਲੋਕਾਂ ਨਾਲ ਵੀ ਬਹੁਤ ਵੱਡੀ ਬੇਇਨਸਾਫੀ ਆ ਕਿ ਜੋ ਉਹਨਾਂ ਨੇ ਉਹ ਆਪਣਾ ਇੱਕ ਮੈਂਬਰ ਪਾਰਲੀਮੈਂਟ ਚੁਣਿਆ, ਉਹਨਾਂ ਨੂੰ ਸੰਸਦ 'ਚ ਵੀ ਲਿਆਂਦਾ ਨਹੀਂ ਜਾ ਰਿਹਾ ਕਿ ਜੋ ਆਪਣੇ ਲੋਕਾਂ ਦੇ, ਆਪਣੇ ਹਲਕੇ ਦੀਆਂ ਮੁਸ਼ਕਲਾਂ, ਆਪਣੇ ਪੰਜਾਬ ਦੀਆਂ ਜਿਹੜੀਆਂ ਮੁਸ਼ਕਲਾਂ ਉੱਥੇ ਦੱਸ।
ਵਾਰਿਸ ਪੰਜਾਬ ਦਾ ਕੀ ਏਜੰਡਾ
ਪੰਜਾਬ ਪੰਥ ਬਚਾਓ, ਪੰਜਾਬ ਬਚਾਓ। ਇਹ ਜਿਹੜੀ ਹੈ ਕਿ ਜੋ ਸਾਡੇ ਪੰਜਾਬ ਦੇ ਹਾਲਾਤ ਬਣੇ, ਸਾਡਾ ਪਾਣੀ ਲੁੱਟਿਆ ਜਾ ਰਿਹਾ, ਸਾਡੀ ਨੌਜਵਾਨੀ ਕੁਰਾਹੇ ਪਈ, ਸਾਡਾ ਸਿੱਖਿਆ ਸਿਸਟਮ ਚਰਮਰਾ ਗਿਆ, ਸਾਡਾ ਹੈਲਥ ਸਿਸਟਮ ਜਿਹੜਾ ਕਿ ਬੁਰੇ ਹਾਲਾਤਾਂ 'ਚ ਪਹੁੰਚ ਗਿਆ। ਦਿਨ ਦਿਹਾੜੇ ਦੇਖੋ ਜੀ, ਤਾਂ ਤੁਸੀਂ ਸਾਹਮਣੇ ਜੋ ਕਿ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਤਲ ਹੋ ਰਹੇ ਆ, ਤੇ ਇਹ ਸਾਰੀਆਂ ਚੀਜ਼ਾਂ ਨੂੰ ਰੋਕ ਲਾਉਣ ਵਾਸਤੇ ਅਸੀਂ ਇਹ ਸਾਡੀ ਪਾਰਟੀ ਦਾ ਏਜੰਡਾ ਹੈ ਕਿ ਸਾਰਿਆਂ ਨੂੰ ਇਨਸਾਫ ਮਿਲੇ, ਸਭ ਦੇ ਭਲੇ ਦਾ ਜਿਹੜਾ, ਸਭ ਦੇ ਭਲੇ ਦਾ ਏਜੰਡਾ ਵਾ ਕਿ ਜਾਤ ਪਾਤ ਤੋਂ ਰਹਿਤ ਸਮਾਜ ਦੀ ਸਿਰਜਣਾ ਦਾ ਏਜੰਡਾ ਸਾਡੇ ਜੋ ਗੁਰੂ ਸਾਹਿਬਾਂ ਦੇ ਸਿਧਾਂਤ ਅਨੁਸਾਰ ਕਿ ਸਭੇ ਸਾਂਝੀਵਾਲ ਸਦਨ ਕੋਈ ਨਾ ਦਿਸੇ ਬਾਹਰਾ ਜੀ, ਅਸੀਂ ਸਾਰਿਆਂ ਦੇ ਭਲੇ ਦੀ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ।
ਸਰਬੱਤ ਦੇ ਭਲੇ ਦਾ, ਸਰਬੱਤ ਦਾ ਭਲੇ ਦਾ ਏਜੰਡਾ ਹੈ।
ਵਾਹਿਗੁਰੂ।
ਆਖਰੀ ਵਾਰ ਭਾਈ ਸਾਹਿਬ ਨਾਲ ਮੁਲਾਕਾਤ ਕਰੋ।
ਨਹੀਂ, ਅੱਜ ਉਹਨਾਂ ਦੇ ਮਾਤਾ ਜੀ ਉਹਨਾਂ ਨਾਲ ਮੁਲਾਕਾਤ ਕਰ ਰਹੇ ਆ। 2-4 ਦਿਨ ਉਹਨਾਂ ਦੇ ਇੱਕ ਵਕੀਲ ਸਾਹਿਬ ਜਾ ਕੇ ਆਏ ਆ। ਠੀਕ ਠਾਕ ਉਹ ਚੜ੍ਹਦੀ ਕਲਾ 'ਚ ਆ, ਠੀਕ ਹੈ ਕਿ ਉਹ ਕਹਿੰਦੇ ਕਿ ਮੈਨੂੰ ਆਪਣੇ ਲੋਕਾਂ ਨੇ ਬਹੁਤ ਵੱਡਾ ਮਾਣ ਦਿੱਤਾ, ਮੈਂ ਉਹਨਾਂ ਦਾ ਹਮੇਸ਼ਾ ਰਿਣੀ ਰਵਾਂਗਾ। ਬਾਕੀ ਸਰਕਾਰਾਂ ਜੋ ਜ਼ੁਲਮ ਢਾ ਰਹੀਆਂ, ਕੋਈ ਨਹੀਂ, ਇਹ ਸਰਕਾਰਾਂ ਵੀ ਹਮੇਸ਼ਾ ਨਹੀਂ ਰਹਿੰਦੀਆਂ। ਇਹ ਸਮਾਂ ਆਉਣ ਤੇ ਸਭ ਪੰਜਾਬ ਦੇ ਲੋਕ ਆਪਣਾ ਹਿਸਾਬ ਕਿਤਾਬ ਆਪੇ ਬਰਾਬਰ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।